ਹੇ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ। ਰਾਤ ਸੁੱਖਾਂ ਦੀ ਬਤੀਤ ਹੋਈ, ਦਿਨ ਦਿੱਤਾ, ਦਿਨ ਮਾਲਕੋ ਸੋਡੇ ਲੇਖੇ, ਇੰਨੀ ਕਿਰਪਾ ਕਰਿਓ, ਦਿਨ ਸੁੱਖਾਂ ਦਾ ਬਤੀਤ ਕਰਾਉਣਾ, ਸੁੱਖ ਸ਼ਾਂਤੀਆਂ ਬਖਸ਼ਣੀਆਂ, ਸਰਬੱਤ ਦਾ ਭਲਾ ਕਰਨਾ ਮਾਲਕਾ, ਸਰਬੱਤ ਦਾ ਭਲਾ ਕਰਨਾ। ਹੇ ਮੇਰੇ ਮਾਲਕਾ, ਤੂੰ ਹੀ ਹੈ, ਤੇਰਾ ਹੀ ਆਸਰਾ। ਤਰੱਕੀਆਂ ਬਖਸ਼ਣਾ, ਸਭ ਦੇ ਕਾਰਜ ਰਾਸ ਕਰਨੇ, ਸਭ ਦੀ ਮਨੋਕਾਮਨਾ ਪੂਰੀ ਕਰਨੀ। ਵੀ ਭਾਈ ਤੇਰਾ ਵੀ ਸਰਿਆ ਹੀ ਪਿਆ ਹੈ। ਸੂਰਜ ਕਿੱਥੇ ਚੜ੍ਹ ਕੇ ਆਇਆ, ਕਾਲਜ ਜਾਣਾ ਨਹੀਂ ਤੈਂ?
ਉਹ ਮੇਰੀ ਇਹ ਭੋਲੀਏ ਬੇਬੇ, ਉਹ ਮੈਂ ਤਾਂ ਮੇਰੇ ਦੋਸਤ ਨੂੰ ਫੋਨ ਕਲਾਈ ਜਾਂਦਾ, ਉਹ ਜਦੋਂ ਉਹ ਫੋਨ ਨਹੀਂ ਚੱਕਦਾ ਹੁਣ ਮੇਰਾ, ਉੱਥੇ ਜਾ ਕੇ ਮੈਂ ਝਾੜੂ ਮਾਰਨਾ।
ਝਾੜੂ ਕਾਹਨੂੰ ਮਾਰਨਾ, ਦੋ ਅੱਖਰ ਪੜ੍ਹ ਲਾ। ਉਹ ਤੇਰਾ ਲਫੈਂਡ ਇੱਕ ਦੋਸਤ ਹੈ, ਇੱਕ ਤੁਸੀਂ, ਤੁਸੀਂ ਤਾਂ ਡੱਕਾ ਨਹੀਂ ਤੋੜਦੇ ਜਮਾ ਵੀ, ਤੇ ਵਿਹਲੇ ਤੁਸੀਂ ਹੈਗੇ ਹੋ ਲਫੰਗੇ।
ਨੀ ਬੇਬੇ, ਬਾਪੂ ਨੇ ਕਾਹਦੇ ਵਾਸਤੇ ਇੰਨੇ ਕਮਾਇਆ? ਮੈਂ ਡੀਸੀ ਲੱਗਣਾ ਪੜ ਕੇ।
ਜੇ ਬਾਪੂ ਨੇ ਕਮਾਇਆ ਤਾਂ ਫਿਰ ਉਹੀ ਪੈ ਕੇ ਹੀ ਸਾਰਨਾਗਾ, ਮਾੜਾ ਮੋਟਾ ਆਪਦੀ ਜ਼ਿੰਦਗੀ ਵੀ ਬਣਾ ਲਾ।
ਬੇਬੇ, ਹੁਣ ਮੈਂ ਜਾਵਾਂ?
ਜਾ ਬਾਬਾ।
ਸਾਲਾ ਕੰਜਰਾ ਤੂੰ ਚੱਕ ਲਾ ਫੋਨ, ਇੱਥੇ ਬੇਬੇ ਕਲਾਸ ਲਾਈ ਜਾਂਦੀ ਆ।
ਇਹ ਨਾ ਇਹਦਾ ਲਫੰਗਾ ਦੋਸਤ ਹੈ ਨਾ ਇਹ ਦੋਨਾਂ ਨੇ, ਇਹਨਾਂ ਨੇ ਨਹੀਂ ਕੁਛ ਕਰਨਾ, ਨਾ ਇਹਨਾਂ ਦਾ ਕੁਛ ਬਣਨਾ।
ਉਹ ਮੇਰੇ ਸਾਲੇ ਦਾ ਫੋਨ ਚੱਕ ਲਾ ਓਏ, ਨਜ਼ਾਰਾ ਆ ਗਿਆ ਬੇਬੀ।
ਲੈ ਆਏ ਪਿਆ ਲੰਮੀਆਂ ਤਾਣੀ, ਜਿਵੇਂ ਖੇਤੋਂ ਪਾਣੀ ਲਾ ਕੇ ਆਇਆ ਹੁੰਦਾ। ਵੇ ਉੱਠ ਖੜ, ਕੰਮ ਕਰ, ਉੱਠ ਖੜ, ਉੱਠ ਖੜ। ਗੋਡੇ ਗੋਡੇ ਸੂਰਜ ਚੜਿਆ ਆ, ਸਾਰਾ ਝਾੜੂ ਮਾਰਤਾ। ਮੈਂ ਕੱਲੀ ਕਿੱਧਰ ਕਿੱਧਰ ਹੋਵਾਂ? ਹੋਰ
ਹੁਣ ਤੈਨੂੰ ਕੀ ਹੋ ਗਿਆ?
ਆਏ ਹੈ, ਮੈਨੂੰ ਕੀ ਹੋਣਾਗਾ? ਦੇਖ ਲੈ, ਕੰਮ ਧੰਦਾ ਸਾਰਾ ਕਰਿਆ ਤੜਕੇ ਦਾ। ਉੱਠ ਖੜਿਆ ਕਰ।
ਉੱਠ ਕੇ ਦੱਸ ਕੀ ਹੁਣ ਮੈਂ ਸੰਨੀ ਪਾਉਣੀ ਐ?
ਵੇ ਸੰਨੀ ਪਾਵੇਂਗਾ, ਮੇਰੇ ਵਾਸਤੇ ਕੋ ਲਿਆ। ਹਾਂ, ਸੌਦਾ ਪੱਤਾ ਮੁੱਕਿਆ ਪਿਆ, ਉਹੀ ਲਿਆ।
ਕੱਲ ਤਾਂ ਤੈਨੂੰ ਲਿਆ ਕੇ ਦਿੱਤਾ, ਹੁਣ ਤੈਨੂੰ ਕਿਹੜੇ ਮੈਂ ਅੰਬ ਲਿਆ ਦਿਆਂ?
ਓਹੋ ਵੇ ਮੈਨੂੰ ਆ ਵੇ ਮੇਰੀ ਗੱਲ, ਓਹੋ ਮੇਰੀ ਗੱਲ ਸੁਣ ਲਾ।
ਮੂੰਹ 'ਚ ਤੇਰੇ ਦੰਦ ਹੈ ਨਹੀਂ, ਕਿੱਥੋਂ ਚੂਪੇਂਗੀ?
ਮੈਨੂੰ ਐ ਲੱਗਦਾ ਆ ਦੇਖੀ, ਹੋ ਉਹ ਤੇ ਆਓ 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 ਦੇ ਵੇ ਦੇਖ ਹੈ, ਵੇ ਦੇਖ ਵੇ ਆਓ ਦੇਖ ਲਾ।
ਕੀ?
ਓਏ ਵੇ ਆਓ ਦੇ, ਚੱਲ ਦੇਖ।
ਅੱਛਾ, ਆ ਜਾ ਆ ਜਾ ਆ ਜਾ, ਆ ਜਾ।
ਹਾਂ ਵੇ ਚੱਲ, ਵੇ ਖੜ ਜਾ ਕਿਆਂ ਦਿਆ।
ਉਹ ਕਿੱਧਰ ਦੀ ਆਈ ਜਾਂਦੀ ਆ ਭੈਣ ਦੇ ਯਾਰ ਦੀ, ਪਰਲੇ ਪਾਸੇ ਆ ਜਾ।
ਓਹੋ ਹਾਏ, ਦੇਖ ਹੌਲੀ ਹੌਲੀ ਦੇਖ। ਕਿਉਂ ਤੈਨੂੰ ਮੈਂ ਦੱਸਿਆ ਨਹੀਂ?
ਅੱਛਾ,
ਇਹਦਾ ਗਲ ਗਿਆ ਮੁੰਡਾ ਜਮਾ।
ਜਮਾ ਗੱਲ ਤੇਰੀ ਪੱਕੀ ਆ ਨਾ?
ਆਹੋ, ਇਹਦਾ ਪੰਜ ਪੰਜ ਚਾਰ ਚਾਰ ਗੇੜੇ ਲਾਉਂਦਾ ਇਹ।
ਰੋਜ਼ ਹੀ ਆਉਂਦਾ?
ਰੋਜ਼ ਹੀ। ਵੇ ਮੈਂ ਤਾਂ ਤੈਨੂੰ ਅੱਜ ਦੱਸਿਆ, ਤੂੰ ਵੀ ਨਿਗਾਹ ਰੱਖਿਆ ਕਰ, ਪਿਆਰ ਨਾਲ ਲੰਮੀਆਂ ਤਾਣੀ।
ਹਾਏ, ਅੱਛਾ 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 ਅੱਛਾ, ਕੋਈ ਗੱਲ ਨਹੀਂ ਹੈ।
ਹਾਂ, ਕੀ ਹੁੰਦਾ, ਮੈਂ ਇਹਦੇ ਮਗਰ ਨਾ ਜਾਵਾਂ।
ਦੇਖਾਂ ਨਾ ਮਾੜਾ ਜਿਹਾ ਜਾ ਕੇ।
ਤੂੰ ਨਾ ਰੋੜਾ ਮਾਰੇ ਤੇਰੇ ਤੋਂ, ਰਹਿਣ ਦੇ ਮੁੜਿਆ।
ਚੱਲ ਚੱਲ, ਕੋਈ ਨਾ।
ਆ ਜਾ, ਆ ਜਾ, ਬਾਹਰ ਭੇੜ।
ਬਾਹਰ ਭੇੜ, ਬਾਹਰ ਦਾ ਖੁੱਲਾ ਰੱਖਾਂ। ਹਾਂ।
ਮੰਮੀ, ਮੈਂ ਨਾ ਕਾਲਜ ਜਾ ਰਹੀ ਸੀ ਤੇ ਮੇਰੀ ਬੱਸ ਦਾ ਟਾਈਮ ਨਾ ਪੂਰਾ ਹੋਣ ਵਾਲਾ।
ਚਲੋ ਠੀਕ ਹੈ ਬੇਟਾ, ਧਿਆਨ ਨਾਲ ਜਾਇਓ, ਠੀਕ ਹੈ? ਤੁਹਾਨੂੰ ਪਤਾ ਹੈ ਅੱਜ ਕੱਲ੍ਹ ਮਾਹੌਲ ਖਰਾਬ ਹੈ, ਹੈ ਨਾ? ਧਿਆਨ ਨਾਲ ਜਾਇਓ ਬੱਚੇ। ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਮੈਨੂੰ ਜ਼ਰੂਰ ਦੱਸਣਾ ਘਰ ਆ ਕੇ, ਠੀਕ ਹੈ? ਲੁਕੋਈ ਨਹੀਂ ਹੈਗੀ ਕੋਈ ਵੀ ਗੱਲਬਾਤ, ਮੈਂ ਤੇਰੇ ਨਾਲ ਖੜੀ ਹਾਂ, ਠੀਕ ਹੈ ਬੱਚੇ?
ਕੋਈ ਗੱਲ ਨਹੀਂ ਮਾਂ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਕੋਈ ਵੀ ਗੱਲ ਹੋਈ ਤੇ
ਦੇਖ, ਮੇਰੀ ਇੱਕੋ ਹੀ ਧੀ ਹੈ ਤੂੰ ਲਾਡਲੀ ਧੀ, ਤੈਨੂੰ ਮੈਂ ਲਾਡਾਂ ਨਾਲ ਪਾਲਿਆ ਹੈ, ਤੈਨੂੰ ਵੀ ਪਤਾ ਹੈ ਨਾ?
ਕੋਈ ਗੱਲ ਨਹੀਂ।
ਆਪਣਾ ਖਿਆਲ ਰੱਖਣਾ, ਜਲਦੀ ਆਉਣਾ ਸ਼ਾਮ ਨੂੰ ਘਰੇ, ਠੀਕ ਹੈ? ਤੈਨੂੰ ਪਤਾ ਮੈਂ ਵੇਟ ਕਰ ਰਹੀ ਹੁੰਦੀ ਹਾਂ ਤੇਰੀ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਟਾਈਮ ਨਾਲ ਆ ਜਾਵਾਂਗੀ ਤੇ ਹੁਣ ਮੈਂ ਚੱਲਦੀ ਹਾਂ ਕਿਉਂਕਿ ਟਾਈਮ ਨਹੀਂ, ਖਾਣਾ ਮੈਂ ਕੁਛ ਨਹੀਂ ਹੈਗਾ, ਤੁਸੀਂ ਖਾਣਾ ਖਾ ਲਿਓ ਧਿਆਨ ਨਾਲ।
ਕੁਛ ਖਾਣਾ ਹੈ? ਠੀਕ।
ਓਹੋ, ਬੱਸ ਵੀ ਨਹੀਂ ਆਈ ਹਜੇ ਤੱਕ, ਟਾਈਮ ਵੀ ਬਸ 2-4 ਮਿੰਟ ਹੀ ਰਹਿ ਗਏ। ਇਹਨਾਂ ਨੂੰ ਪਤਾ ਨਹੀਂ ਕੀ ਮੌਤ ਪੈ ਜਾਂਦੀ ਹੈ, ਡੇਲੀ ਦਾ ਕੰਮ ਹੈ, ਡੇਲੀ ਲੇਟ ਆਉਂਦੇ ਨੇ। ਵਿਚਾਰੀ ਜੱਸੀ ਵੀ ਮੇਰੀ ਤਾਂ ਨਾ ਵੇਟ ਕਰੀ ਜਾਂਦੀ ਹੋਣੀ ਹੈ। ਅੱਜ ਅਸੀਂ ਤਾਂ ਬਾਜ਼ਾਰ 'ਚ ਵੀ ਜਾਣਾ ਸੀ, ਉਹਨੇ ਸੂਟ ਲੈ ਕੇ ਆਉਣਾ ਸੀਗਾ ਵਿਚਾਰੀ ਨੇ। ਹਾਏ ਰੱਬਾ, ਹੁਣ ਮੈਂ ਕੀ ਕਰਾਂ?
ਹੈਲੋ ਸਵੀਟ ਹਾਰਟ ਸਿਮਰਨ, ਕੀ ਹਾਲ ਆ? ਬੜੀ ਤੰਗ ਜੀ ਲੱਗਦੀ ਆ, ਕੀ ਗੱਲ ਆ? ਗੱਲ ਨਹੀਂ ਹੋਈ ਪ੍ਰੀਤ ਨਾਲ?
ਕਿਉਂ, ਤੈਨੂੰ ਕੀ ਪ੍ਰੋਬਲਮ ਹੋਵੇ ਚਾਹੇ ਨਾ ਹੋਵੇ, ਤੈਂ ਅੰਬ ਲੈਣੇ ਹੈਗੇ?
ਨਹੀਂ, ਕੜੀ ਰਹਿਨੀ ਆ ਹਰ ਵਕਤ। ਕਿੱਥੇ ਆ? ਮੇਰਾ ਸਵੇਰ ਦਾ ਫੋਨ ਨਹੀਂ ਚੱਕਦਾ।
ਮੈਨੂੰ ਚਾਬੀ ਫੜਾਈ ਹੈਗੀ ਉਹਦੀ, ਮੈਨੂੰ ਕੀ ਪਤਾ ਕਿੱਥੇ ਆ। ਮੈਂ ਤਾਂ ਤੈਨੂੰ ਦੀਂਦਾ ਨਹੀਂ ਹੈਗਾ, ਅੱਖਾਂ ਫੁੱਟੀਆਂ ਹੋਈਆਂ ਤੇਰੀਆਂ, ਕੱਲੀ ਬੈਠੀ ਆ, ਬੱਸ ਦੀ ਵੇਟ ਕਰੀ ਜਾਂਦੀ ਆ।
ਮੱਚੀ ਪਈ ਆ। ਮੱਚੀ ਪਈ ਆ।
ਚਾਉਂ ਚੱਕ ਕੇ ਮੂੰਹ ਮੇਰੇ ਸਿਰਹਾਣੇ ਆ ਖੜਦਾ ਵਾ। ਨਾਲੇ 20 ਵਾਰੀ ਪਤਾ ਵੀ ਮੇਰੇ ਕੀ ਹਰ ਵਕਤ ਉਹ ਨਾਲ ਬੰਨਿਆ ਹੋਇਆ ਪੱਲੇ ਦੇ। ਅਕਲ ਨਹੀਂ ਹੈਗੀ ਬੱਸ ਨਹੀਂ ਲੈ, ਬੱਸ ਵੀ ਆ ਗਈ।
ਉਹ ਵੀ ਮੱਚੀ ਪਈ ਆ, ਭਰਿੰਡਾ ਖਾ ਕੇ ਜੰਮੀ ਹੋਈ। ਆ ਜਾਣ ਦੇ ਅੱਜ, ਚੌਰਾ ਫੋਨ ਨਹੀਂ ਚੱਕਦਾ ਹੈਗਾ। ਕਰਤੂਤ ਮੈਂ ਕੱਢੂ ਉਹਦੀ ਬਾਹਰ।
ਉਹ ਕਿਉਂ ਮੌਂਟੀ, ਕਿਵੇਂ ਆਏ ਜੇ ਬੈਠਾ ਤੂੰ? ਫੋਨ ਫਾਨ ਜੇ ਕਿਵੇਂ ਸਿੱਟੀ ਖੜਾ ਥੱਲੇ?
ਤੂੰ ਸਵੇਰ ਦਾ ਫੋਨ ਨਹੀਂ ਚੱਕਦਾ।
ਓ ਯਾਰ, ਫੋਨ ਮੇਰੇ ਵਾਲਾ ਤਾਂ ਆਪ ਬੰਦ ਹੋ ਗਿਆ ਅੱਜ, ਉਹ ਵੀ ਠੀਕ ਕਰਾ ਕੇ ਲਿਆਉਣਾ। ਤੂੰ ਆਪ ਹੀ ਭੰਨ ਲਾ, ਨਹੀਂ ਤੇਰੇ ਲਈ ਵਾਧੂ ਆਏ ਨੇ, ਮੈਨੂੰ ਦੇ ਦੇ।
ਰੱਖ ਲੈ, ਮੈਨੂੰ ਵੀ ਰੱਖ ਲੈ ਨਾਲ।
ਤੂੰ ਉਹ ਨਹੀਂ, ਤੂੰ ਦੱਸ, ਤੇਰੀ ਭਾਬੀ ਆਈ ਕੋਈ?
ਹਾਂ। ਆਈ ਸੀ, ਕੜੀ ਪਈ ਸੀ, ਭਰਿੰਡਾ ਖਾ ਕੇ ਲੱਗਦੀ ਆ ਘਰੇ।
ਕਿੱਧਰ ਗਈ ਹੁਣ?
ਚੜ ਗਈ।
ਯਾਰ, ਅੱਜ ਤਾਂ ਫੇਰ ਮੈਂ ਵੀ ਮੱਝਾਂ ਮੁੱਝਾਂ ਹੀ ਨਵਾਉਂਦਾ, ਐਵੇਂ ਲੇਟ ਹੋ ਜਾਂਦਾ ਰੋਜ਼। ਆਪਾਂ ਵੀ ਚੱਲੀਏ ਫਿਰ ਹੁਣ।
ਕਿੱਥੇ?
ਕਾਲਜ ਹੁਣ ਉਹਨੂੰ ਦੇਖਣਾ ਨਹੀਂ ਜਾ ਕੇ?
ਸਾਡੇ ਨਾਲ ਵੀ 4 ਦਿਨ ਲਗਾ ਲਾ।
ਓਏ ਚੱਲ ਆ ਜਾ ਤੂੰ ਮਾਮਾ, ਮਾੜਾ ਮੋਟਾ ਤੂੰ ਵੀ ਕੁੜੀਆਂ ਕਾੜੀਆਂ ਦੇਖ ਲਿਆ ਕਰ, ਬਹਿ ਜਾ ਕੇ ਨਾ, ਛੇਤੀ ਕਰ।
ਉਹ ਮੈਨੂੰ ਨਹੀਂ ਇਹ ਵਧੀਆ ਲੱਗਦੀਆਂ।
ਹਾਂ, ਕੁਛ ਨਹੀਂ ਹੁੰਦਾ ਮਾੜਾ ਜਿਹਾ।
ਨਾਲ ਲੱਗ ਕੇ
ਉਹ ਚੱਲ ਚੱਲ ਹੁਣ। ਬੰਦਾ ਤੂੰ ਮੈਨੂੰ ਗਲਤ ਜਿਹਾ ਹੀ ਲੱਗਦਾ ਓਏ।
ਨਹੀਂ, ਸਹੀ ਆ, ਤੈਨੂੰ ਗਲਤ ਲੱਗਦੀ ਆ। ਚੱਲੀਏ ਘਰ ਨੂੰ, ਛੱਡ ਦੇ ਇਹਨੂੰ।
ਕੰਟੀਨ ਤੇ ਮਿਲਾਂਗੇ, ਭੱਜ।
ਹੋਰ ਤਾਂ ਠੀਕ ਆ, ਪਰ ਮੈਨੂੰ ਐਂ ਦੱਸ, ਮਿਲ ਗਿਆ ਤੈਨੂੰ ਟਾਈਮ ਹੁਣ ਆਉਣ ਦਾ?
ਮੈਂ ਤੂੰ ਖੜ ਨਹੀਂ ਸੀ ਸਕਦੀ ਉੱਥੇ? ਤੈਨੂੰ ਪਤਾ ਸੀ ਮੈਂ ਆਉਣਾ ਤਾਂ ਹੈਗਾ ਕਾਲਜ।
ਅੱਛਾ, ਮੈਂ ਤੇਰੀ ਵੱਡੇ ਰਾਂਝੇ ਦੀ ਡੇਲੀ ਵੇਟ ਕਰੀ ਜਾਇਆ ਕਰਾਂ? ਤੇਰਾ ਤਾਂ ਡੇਲੀ ਦਾ ਕੰਮ ਹੀ ਆ। ਆ ਟਾਈਮ ਦੇਖ ਲੈ।
ਟਾਈਮ ਯਾਰ, ਹੁਣ ਘਰੇ ਕੰਮ ਕਰਨੇ ਹੁੰਦੇ ਆ, ਮਾੜਾ ਮੋਟਾ ਬੰਦਾ ਲੇਟ ਹੋ ਹੀ ਜਾਂਦਾ। ਹੁਣ ਤੈਨੂੰ ਪਤਾ ਸੀ ਵੀ ਜਦੋਂ ਉਹਨੇ ਆਉਣਾ ਹੀ ਆਉਣਾ ਕਾਲਜ।
ਫਿਰ ਆਉਣਾ ਤਾਂ ਹੈਗਾ ਘਰੇ, ਮੈਨੂੰ ਵੀ ਕੰਮ ਹੁੰਦੇ ਆ, ਮੈਂ ਵੀ ਤਾਂ ਅਕਸਰ ਟਾਈਮ ਤੇ ਘਰੇ ਜਾਣਾ ਹੁੰਦਾ ਗਾ। ਮਾਂ ਬੋਲਦੀ ਰਹਿੰਦੀ ਹੈ ਮੈਨੂੰ ਹਮੇਸ਼ਾ ਵੀ ਤੂੰ ਲੇਟ ਆਉਣੀ ਹੈ, ਲੇਟ ਆਉਣੀ ਹੈ। ਮੈਂ ਫਿਰ ਵੀ ਗੱਲਾਂ ਚ ਲਾ ਕੇ ਟਾਲ ਦਿੰਦੀ ਆ ਵੀ ਮੰਮੀ ਕਈ ਵਾਰੀ ਬਾਜ਼ਾਰ 'ਚ ਚੱਲ ਜਾਂਦੇ ਆ ਕੰਟੀਨ ਤੇ ਕੁਝ ਖਾਣ ਪੀਣ।
ਚੱਲ ਕੋਈ ਨੀ, ਹੁਣ ਲੜੀ ਜਾਣਾ ਕਿ ਬਸ ਤੂੰ ਕੋਈ ਹੋਰ ਗੱਲ ਵੀ ਕਰਨੀ?
ਬਸ ਮੈਂ ਤਾਂ ਗੱਲ ਕਰਨੀ ਨਹੀਂ। ਨਾਲੇ ਤੂੰ ਉਹ ਖੜੂਸ ਜਿਹੇ ਨਾਲ ਫਿਰਦਾ ਰਹਿਣਾ, ਤੈਨੂੰ ਅਕਲ ਹੈਗੀ ਹੈ ਕਿ ਨਹੀਂ ਮਾੜੀ ਮੋਟੀ? ਉਹ ਪਤਾ ਮੈਨੂੰ ਕਿੰਨਾ ਡਿਸਟਰਬ ਕਰਦਾ, ਜਦੋਂ ਮੈਂ ਕਈ ਵਾਰੀ ਅੱਡੇ ਤੇ ਆ ਕੇ ਖੜ ਜਾਂਦੀ ਹਾਂ ਨਾ, ਆ ਕੇ ਮੇਰੇ ਸਰਾਣੇ ਖੜ ਜੂਗਾ, ਕਿੱਥੇ ਆਓ ਕਿੱਥੇ ਆਓ। ਨਾਲੇ ਮੇਰੇ ਨਾਲ ਤਾਂ ਜ਼ਿਆਦਾ ਜ਼ਰੂਰੀ ਨਾ ਤੈਨੂੰ ਉਹ ਆ, ਸਾਰਾ ਦਿਨ ਤਾਂ ਤੂੰ ਖੜੂਸ ਜਿਹੇ ਨਾਲ ਚਪਕਿਆ ਰਹਿਣਾ ਛਿਪਕਲੀ ਵਾਂਗੂ।
ਓ ਯਾਰ, ਹੁਣ ਮੁੰਡਿਆਂ ਦੀ ਦੋਸਤੀ ਹੁੰਦੀ ਆ ਇਹ। ਹੁਣ ਸਾਡੇ ਤੋਂ 100 ਕੰਮ ਹੈ, 20 ਤਾਂ ਅਸੀਂ ਰੋਜ਼ ਦਾ ਕੱਪੜੇ ਬਦਲ ਬਦਲ ਪਾਉਣੇ ਆ, 20 ਮੇਰੇ ਕੰਮ ਉਹ ਕਰਕੇ ਆਉਂਦਾ, 20 ਮੈਂ ਕਰਦਾ ਉਹਦੇ।
ਜੇ ਕੱਪੜੇ ਪਾਉਣੇ ਆ ਤਾਂ ਉਹਨੇ ਤੈਨੂੰ ਮੁੱਲ ਥੋੜੀ ਖਰੀਦ ਲਿਆ ਵੀ 24 ਘੰਟੇ ਤੂੰ ਉਹਦੇ ਨਾਲ ਜੁੜ ਕੇ ਰਿਹਾ ਹੈ।
ਚੱਲ ਹੁਣ ਨਾਲ ਪੜਦਾ, ਮੈਨੂੰ ਲੈ ਆਉਂਦਾ ਘਰੋਂ, ਛੱਡ ਆਉਂਦਾ, ਹੋਰ ਕੀ ਚਾਹੀਦਾ? ਨਾਲੇ ਬਾਹਲਾ ਨਹੀਂ ਸ਼ੱਕ ਕਰੀਦਾ ਹੁੰਦਾ, ਮੁੰਡਿਆਂ ਦੀ ਦੋਸਤੀ ਪਤਾ ਐਂ ਹੀ ਹੁੰਦੀ ਆ।
ਆ ਹੁੰਦੀ ਹੈ ਦੋਸਤੀ।
ਹੁਣ ਤੁਹਾਨੂੰ ਕੁੜੀਆਂ ਨੂੰ ਕੀ ਪਤਾ, ਤੁਸੀਂ ਤਾਂ ਜੇ 100 ਰੁਪਏ ਦੀ ਚੀਜ਼ ਖਾਂਦੇ ਹੋ, ਪੰਜ ਜਣੀਆਂ 20-20 ਰੁਪਏ ਪਾਉਂਦੀਆਂ। ਮੁੰਡਿਆਂ ਦਾ ਨਹੀਂ ਐ ਹੁੰਦਾ, ਮੁੰਡੇ ਦਾ ਨਹੀਂ ਪਤਾ ਇੱਕ ਦੇ ਗਾਲੀ ਪੈ ਜੇ ਸਾਰਾ ਕੁਝ।
ਉਹ ਨਾ ਮੈਨੂੰ ਤੂੰ ਟਕਿਆ ਰਿਹਾ, ਮੈਨੂੰ ਨਾ ਤੇਰਾ ਸਾਰਾ ਪਤਾ, ਤੂੰ ਸਪੋਰਟ ਤਾਂ ਵੈਸੇ ਉਸੇ ਦੀ ਕਰਾਉਣੀ ਹੈ। ਬਸ ਮੈਂ ਤਾਂ ਤੇਰੇ ਨਾਲ ਬੋਲਦੀ ਨਹੀਂ ਹੈਗੀ, ਮੈਂ ਤਾਂ ਗੁੱਸੇ, ਮੈਨੂੰ ਬੁਲਾਉਣ ਦੀ ਲੋੜ ਵੀ ਨਹੀਂ ਹੈਗੀ।
ਉਹ ਚੱਲ ਆਇਆ, ਹੁਣ ਆਪਾਂ ਕਾਲਜ ਚੱਲਦੇ ਆ, ਇੱਥੇ ਨਾ ਬੈਠੇ ਰਹਿ।
ਨਹੀਂ, ਮੈਨੂੰ ਲੋੜ ਨਹੀਂ ਹੈਗੀ।
ਉਹ ਆ ਜਾ, ਕਿਉਂ ਗੁੱਸਾ ਕਰੀ ਜਾਂਦੀ, ਚੱਲ ਖੜੀ ਹੋ। ਚੱਲ।
ਸਿੰਦੋ, ਪਾਣੀ ਲੈ ਕੇ ਆਈ।
ਆਈ।
ਘਬਰਾਹਟ ਜੀ ਹੋਈ ਜਾਂਦੀ ਐ। ਬਹਿ ਜਾ। ਉਹ ਜਵਾਕ ਜਾ ਆਇਆ ਹੀ ਨਹੀਂ ਅਜੇ?
ਆਇਆ ਨੀ।
ਮੈਂ ਆ ਗਈ। ਉਹ ਲੈ,
ਉਹ ਲੋਟਾ।
ਉਹ ਲੋਟਾ ਲੋਟਾ ਹੈ।
ਹੋਰ ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹਿ ਜਾ। ਹੋਰ ਹਾਏ ਹਾਏ, ਮਸਾਂ ਆਈ ਹੈਗੀ।
ਕਿਵੇਂ ਜਾਗਰਾ, ਠੀਕ ਹੈ?
ਮੈਂ ਕਿਹਾ ਵਧੀਆ, ਠੀਕ ਆ, ਤੁਸੀਂ ਸੁਣਾਓ ਕਿਵੇਂ ਹੋ?
ਬੇਰੇ ਕੀ ਗੋਲੀ ਵੱਜੀ ਆ, ਮੈਨੂੰ ਹੀ ਪੁੱਛ ਲਾ।
ਹਾਂ, ਤੂੰ ਦੱਸ।
ਦੇਖ ਲੈ ਭੈਣੇ, ਮੈਂ ਤਾਂ ਐ ਆਈ ਹੈਗੀ।
ਹਾਂ ਭੂਆ।
ਤੇਰੇ ਮੁੰਡੇ ਦੀ ਗੱਲ ਕਰਨੀ ਹੈਗੀ।
ਕੋਈ ਰਿਸ਼ਤਾ ਰੁਸ਼ਤਾ ਲੈ ਕੇ ਆਈ ਐ?
ਬੇ ਰਿਸ਼ਤਾ ਕਾਹਨੂੰ ਲੈ ਕੇ ਆਈ ਹੈਗੀ?
ਉਹ ਤੂੰ ਖੜ ਜਾ, ਮੈਂ ਦੱਸਦਾ ਯਾਰ ਗੱਲ।
ਲੈ ਤੂੰ ਦੱਸ ਦੇ, ਤੂੰ ਦੱਸ ਦੇ ਜਾ ਕੇ, ਤੂੰ ਦੱਸ ਪਹਿਲਾਂ।
ਹੋਰ ਹੀ ਮਾਰੀ ਜਾਂਦੀ ਵਿੱਚ ਗੱਲਾਂ। ਉਹ ਥੋੜੀ ਜਿਹੀ ਐ ਸੀ ਗੱਲ, ਮੁੰਡੇ ਦੀ ਥੋੜੀ ਜਿਹੀ ਗੌਰ ਕਰੋ।
ਅੱਛਾ।
ਮੁੰਡਾ ਸਾਡੇ ਉੱਧਰ ਗਲੀ 'ਚ ਗੇੜੇ ਵਾਲੇ ਮਾਰਦਾ ਹੈ।
ਗੇੜੇ ਮਾਰਦਾ ਹੈ? ਅੱਛਾ।
ਮੈਨੂੰ ਲੱਗਦਾ ਵੀ ਕੋਈ ਕਾਂਡ ਨਾ ਕਰਦੇ।
ਆਹ ਦੇਖ ਲੈ।
ਲੈ।
ਭੈਣੇ, ਮੈਂ ਤੈਨੂੰ ਐਂ ਕਹਿੰਦੀ ਆ, ਇਹ ਤਾਂ ਅੱਧ ਵਿਚਾਰ ਦੱਸਦਾ ਅੱਧ ਵਿਚਾਰ। ਦੇਖ, ਮੈਂ ਤਾਂ ਖੋਲ ਕੇ ਫੱਕੇ ਦੱਸੂਗੀ ਵੀ ਮੁੰਡੇ ਦੇ ਚਾਲ ਚੱਲਣ ਮੈਨੂੰ ਖਰਾਬ ਲੱਗਦੇ ਨੇਗੇ।
ਨਹੀਂ ਭੂਆ, ਮੇਰਾ ਮੁੰਡਾ ਇਹੋ ਜਿਹਾ ਕਿੱਥੇ ਆ, ਉਹ ਤਾਂ ਦਰਵੇਸ਼ ਆ ਵਿਚਾਰਾ।
ਉਹ ਦਰਵੇਸ਼ ਤਾਂ ਹੈਗਾ, ਦਰਵੇਸ਼ ਨੂੰ ਅਸੀਂ ਕਿਹੜਾ ਕਹਿੰਦੇ ਬੰਦਬਾਸ਼ ਆ ਉਹ, ਪਰ ਉਹ ਕਿਸੇ ਕੁੜੀ ਕਤਰੀ ਨੂੰ ਲੈ ਕੇ ਇੱਧਰ ਉੱਧਰ ਹੋ ਗਿਆ, ਫੇਰ ਕੀ ਕਰੋਗੇ? ਜ਼ਮਾਨਾ ਮਾੜਾ ਉੱਤੋਂ।
ਨਾ ਫੁੱਫੜ ਜੀ, ਸਾਡਾ ਮੁੰਡਾ ਨਹੀਂ ਇਹੋ ਜਿਹਾ ਹੈਗਾ।
ਤੁਹਾਡੀ ਮਰਜ਼ੀ ਆ ਭਾਈ, ਮੈਂ ਤਾਂ ਹੁਣ ਸਮਝਾਉਣ ਆਈ ਆਂਗੀ। ਜਦੋਂ ਤੁਹਾਡੇ ਪਾ ਗਿਆ ਸਿਰ 'ਚ ਸਵਾਹ, ਲੈ ਕੇ ਕੁੜੀ ਪੈ ਗਿਆ ਕਿਸੇ ਰਾਹ, ਫੇਰ ਤੁਹਾਨੂੰ ਅਕਲ ਆ ਜੂਗੀ, ਫੇਰ ਝਾਕੀ ਜਾਇਓ। ਚੱਲ ਵੇ।
ਆ ਜਾਓ ਬਸ, ਤੁਸੀਂ ਤਾਂ ਚਾਹ ਨਹੀਂ ਪਿਆਉਣੀ, ਆ ਚੱਲ ਆਪਾਂ ਤਾਂ ਘਰੇ ਚੱਲ ਕੇ ਪੀਏ, ਆ ਜਾ।
ਲੈ ਤੇਰਾ ਕੀ ਆ ਭੂਆ, ਤੂੰ ਤਾਂ ਹਰ ਇੱਕ ਦੀਆਂ ਗੱਲਾਂ ਕਰਦੀ ਤੁਰੀ ਫਿਰਦੀ ਆ, ਕਦੇ ਉਹਦੀ ਗੱਲ ਉਹਦੇ ਜਵਾਕ ਦੀ ਬਣਾ ਲਈ, ਕਦੇ ਉਹਦੀ ਬਣਾ ਲਈ, ਤੇਰੇ ਕੋਲ ਤਾਂ ਕੰਮ ਹੀ ਆਹੀ ਆ।
ਸਮਝਾਉਣ ਦਾ। ਚੱਲ।
ਤੂੰ ਤਾਂ ਚਤਰੋਂ ਆ ਭੂਆ।
ਮੈਂ ਤਾਂ ਜਮਾ ਵਿਹਲੀ ਆ, ਆਪਦੀ ਗੌਰ ਕਰ ਲਿਓ, ਹਾਂ ਰਾਏ ਕਰ ਲਿਓ।
ਹਾਂ, ਗੱਲਾਂ ਬਣਾਉਣ ਤੋਂ ਬਿਨਾਂ ਇਹਦੇ ਕੋਲ ਕੋਈ ਕੰਮ ਨਹੀਂ, ਸਾਰੀ ਦਿਹਾੜੀ ਕੌਲੇ ਕੱਸਦੀ ਫਿਰਦੀ ਰਹਿੰਦੀ ਹੈਗੀ।
ਉਹ ਮਿੰਦੋ, ਮੇਰੀ ਗੱਲ ਸੁਣ, ਜੇ ਕੋਈ ਗੱਲਬਾਤ ਲੱਗੀ ਉਹਨਾਂ ਨੂੰ ਤਾਂ ਆਪਾਂ ਨੂੰ ਤਾਂ ਕਹਿਣਾ ਆ ਹੈ।
ਹਾਂਜੀ। ਹਾਂ ਜੀ, ਗੌਰ ਤਾਂ ਕਰੀਏ ਆਪਾਂ ਵੀ।
ਹਾਂ, ਆਪਾਂ ਗੌਰ ਕਰਦੇ ਆਂ।
ਹਾਂ, ਹੋ ਸਕਦਾ ਚਤਰੋ ਸੱਚੀ ਕਹੀ ਹੋਵੇ।
ਕਈ ਵਾਰ ਕੋਈ ਸੱਚੀ ਕਹਿ ਗਈ ਹੋਵੇ।
ਹਾਂ।
ਨਾਲੇ ਅੱਜ ਕੱਲ੍ਹ ਦੇ ਜਵਾਕਾਂ ਦਾ ਕੋਈ ਵਿਸ਼ਵਾਸ ਨਹੀਂ ਹੈਗਾ ਹੈ।
ਕੋਈ ਪਤਾ।
ਚੱਲ ਕੋਈ ਗੱਲ ਨਹੀਂ, ਚਾਹ ਚਾਹ ਦੀ ਘੁੱਟ ਕਰ ਲੈ ਜਾ ਕੇ।
ਹਾਂਜੀ ਹਾਂ, ਮੈਂ ਚਾਹ ਲਿਆਉਂਦੀ ਆ ਤੇ ਗੌਰ ਕਰੋ ਤੁਸੀਂ ਵੀ ਮਾੜੀ ਮੋਟੀ, ਸੱਚੀ ਨਾ ਕਿਤੇ ਚਤਰੋ ਕਹਿ ਗਈ ਹੋਵੇ।
ਉਹ ਤਾਂ ਠੀਕ ਹੈ, ਆ ਜਾਣ ਦੇ ਉਹਨੂੰ, ਕਰਾਂਗੇ ਗੱਲ ਬਹਾ ਕੇ। ਜੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਸਮਝਾ ਵੀ ਦੇਵਾਂਗੇ ਵੀ ਭਾਈ ਮੁੰਡਿਆ, ਇਹ ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ।
ਕੀ ਹੈ?
ਆ ਜਾ।
ਟਾਈਮ ਨਹੀਂ ਰਿਹਾ, ਟਾਈਮ ਨਹੀਂ ਰਿਹਾ ਭਲਾ ਕਰਨ ਦਾ। ਹਾਂ, ਤੂੰ ਮੈਨੂੰ ਬੋਲਣ ਨਹੀਂ ਦਿੱਤਾ ਹੈ।
ਉਹ ਤੈਨੂੰ ਕੀ ਬੋਲਣ ਦੇ ਮਾਂ, ਤੂੰ ਗੱਲ ਕੋਈ ਸੁਣਦਾ ਨਹੀਂ ਕਰਦਾ ਨਹੀਂ, ਅੱਜ ਕੱਲ ਕੋਈ ਜ਼ਮਾਨਾ ਹੈਗਾ ਭਲਾਈ ਦਾ?
ਹੋਰ ਕਿਵੇਂ?
ਤੂੰ ਬਹਿ ਜਾ ਟਿਕ ਕੇ, ਜਾ ਕੇ ਦੁਪਹਿਰੇ ਦੁਪਹਿਰੇ ਲੈ ਗਈ ਮੈਨੂੰ ਉਧਰ।
ਜ਼ਮਾਨਾ ਕਿਉਂ ਨਹੀਂ? ਹਾਂ।
ਆ ਜਾ,
ਬੇ ਮੈਂ ਤਾਂ ਚੰਗਾ ਹੀ ਕਰਨ ਗਈ ਸੀਗੀ, ਹੁਣ ਐਂ ਕੀ ਪਤਾ ਮੂਹਰੇ ਉਹ ਵੀ ਇਹੋ ਜਿਹੇ ਨੇਗੇ। ਆ ਮੁੰਡੇ ਨੂੰ ਤਾਂ ਸਮਝਾਉਂਦੇ ਨਹੀਂ, ਆਪਣੇ ਮਗਰ ਪੈ ਗਏ।
ਬਹਿ ਜਾ ਬਹਿ ਜਾ, ਹਜੇ ਸ਼ੁਕਰ ਕਰ ਤੇਰੇ ਡਾਂਗਾਂ ਨਹੀਂ ਲਾਈਆਂ ਉਹਨਾਂ ਨੇ।
ਡਾਂਗਾਂ ਨਹੀਂ ਲਾਈਆਂ।
ਹਾਂ।
ਲੈ ਪਾਣੀ ਪੀਵੇਂਗਾ? ਉਹ ਨਬੁੱਤਿਆ, ਉਹ ਤੇਰਾ ਇਹ ਬੇੜਾ।
ਓਏ ਭੈਣ ਦੇ, ਇੱਧਰ ਬਹਿ ਜਾ, ਮੰਜਾ ਇੱਥੇ ਐ।
ਅੱਛਾ, ਖੜ ਜਾ ਵੇ, ਖੜ ਜਾ।
ਹਾਂ, ਇਹਨਾਂ ਨੂੰ ਮਾੜਾ ਜਿਹਾ ਸੈੱਟ ਕਰਕੇ ਰੱਖਿਆ ਕਰ। ਹਾਂ,
ਓਹੋ, ਆ ਮੱਛਰਾ ਨਿਕਲ ਗਿਆ, ਆ ਨਿਕਲ ਗਿਆ।
ਆ ਟੰਗ ਲੈ ਇਹਨੂੰ।
ਆ ਕਿੱਧਰ ਤੁਰਿਆ ਫਿਰਦਾ?
ਹਾਂ, ਇਹ ਭੈਣ ਦੇ ਜਾਤ ਦੀ ਲਾਹੌਰ ਇਹ ਤੁਰਿਆ ਫਿਰਦਾ, ਤੂੰ ਸੰਗਰੂਰ ਫਿਰਦੀ ਐ।
ਆਏ ਦੇਖ ਲਾ, ਚੰਗੀ ਗੱਲ ਕਹਿਣ ਗਈ ਸੀਗੀ।
ਹੂੰ।
ਇਹ ਤੂੰ ਵਿੱਚ ਬੋਲ ਪਿਆ ਮੇਰੇ, ਜਦੋਂ ਮੈਂ ਚੰਗੀ ਭਲੀ ਗੱਲ ਕਰੀ ਜਾਂਦੀ ਹੈਗੀ, ਤੈਨੂੰ ਵਿੱਚ ਲੋੜ ਕੀ ਦੀ ਬੋਲਣ ਦੀ ਤੀਵੀਆਂ ਦੀ ਗੱਲ 'ਚ? ਤੂੰ ਕਹਿੰਦਾ ਲੈ ਪਹਿਲਾਂ ਮੇਰੀ ਸੁਣ ਲਾ।
ਉਹ ਜੇ ਤੇਰੀ ਉਹ ਗੁੱਤ ਨਹੀਂ ਫੜ ਲੈਂਦੇ ਫੇਰ?
ਵੇ ਐਂ ਗੁੱਤਨੀ ਕਿਵੇਂ ਫੜ ਲੈਂਦੇ? ਹਾਂ, ਗੁੱਤਨੀ ਫੜ ਲੈਂਦੇ, ਮੈਂ ਘੱਟ ਹੈਗੀ? ਮੈਂ ਬਣਾਉਂਦੀ ਰੇਲ।
ਮੈਨੂੰ ਲੱਗਦਾ ਹੁਣ ਤੈਨੂੰ ਤੇਰੀ ਰੇਲ ਮੈਨੂੰ ਨਾ ਬਣਾਉਣੀ ਪੈ ਜੇ।
ਲੈ ਐਂ ਕਿਵੇਂ ਬਣਾ ਦੇਗਾ?
ਹੈਂ?
ਵੇ ਮੈਤੋਂ ਦਾ ਦੁਨੀਆ ਚੱਲਦੀ ਹੈਗੀ, ਤੈਨੂੰ ਵੀ ਚੱਲਣ ਲਾਤਾ ਦੀ ਜੈ ਖਣਿਆ। ਹਾਂ।
ਅੱਛਾ।
ਆਹੋ, ਵੱਧ ਘੱਟ ਨਾ ਬੋਲੀ।
ਤੂੰ ਫੇਰ ਹੋਇਆ ਪਿਆ ਮੈਨੂੰ ਲੱਗਦਾ।
ਵੇ ਮਾਰ ਬੂ ਵੇ, ਵੇ ਮਾਰਤੀ ਵੇ, ਵੇ ਮਾਰਤੀ ਵੇ। ਆਏ ਆਏ ਮਾਰ ਵੇ, ਖੜ ਜਾ ਵੇ, ਖੜ ਜਾ, ਖੜ ਜਾ, ਖੜ ਜਾ, ਮੇਰੀ ਗੱਲ।
ਹੁਣ ਕੀ ਹੋ ਗਿਆ?
ਵੇ ਭਾਂਡੇ ਭਾਂਡੇ ਭਾਂਡੇ।
ਤੈਨੂੰ ਭਾਂਡੇ ਦਿਸਣ ਲੱਗ ਗਏ ਹੁਣ ਤੈਨੂੰ।
ਬਾਪ।
ਯਾਰ ਟਿਕ ਕੇ ਬਹਿ ਜਾ।
ਭਾਂਡੇ ਧੋ ਕੇ ਤੈਨੂੰ ਪਾਣੀ ਲਿਆਉਣੀ ਆ, ਚਾਹ ਪਿਉਣੀ।
ਪਿਆ ਪਿਆ।
ਹਾਏ ਹਾਏ, ਕਿੱਥੇ ਭਰਿੰਡਾ ਖੱਖਰ ਸੇੜ ਲਿਆ।
ਟਿਕਣਾ ਨਹੀਂ ਕਰਨਾ ਨਹੀਂ, ਉਂਗਲੀ ਲੈ ਕੇ ਤੁਰ ਗਈ ਦੁਪਹਿਰੇ ਮੈਨੂੰ।
ਉਹ ਕੌਣ ਆ ਯਾਰ, ਬੋਲ ਜੀ ਮਰੀ ਜਾਂਦਾ ਹੈ?
ਆ ਪਾਪੇ ਕਿਵੇਂ ਆ?
ਓਏ ਮੈਂ ਤਾਂ ਠੀਕ ਐ, ਤੂੰ ਆ ਗਿਆ?
ਹਾਂ ਹਾਂ ਠੀਕ ਆ ਪਾਪਾ, ਆ ਗਿਆ ਮੈਂ।
ਆ ਤੇਰੀ ਮਾਂ ਆ ਗਈ, ਲੈ ਚਾਹ ਬਣਾਉਣ ਗਈ ਸੀ, ਬਣਾਈ ਨਹੀਂ ਮੈਂ ਤਾਂ ਚਾਹ।
ਧਰ ਕੇ ਆਈ ਇਹ ਚਾਹ ਮੈਂ। ਆ ਗਿਆ ਮੇਰਾ ਪੁੱਤ ਪੜ੍ਹ ਕੇ?
ਹਾਂ ਬੀਬੀ ਮੈਂ ਆ ਗਿਆ, ਹੋਰ ਸੁਣਾ ਫਿਰ।
ਵਧੀਆ ਵਧੀਆ।
ਉਹ ਮੇਰੀ ਗੱਲ ਸੁਣ, ਅਸੀਂ ਕੋਈ ਗੱਲ ਕਰਨੀ ਹੈ ਤੇਰੇ ਨਾਲ ਜ਼ਰੂਰੀ।
ਕਿਹੜੀ ਬਾਪੂ?
ਤੇਰਾ ਰੰਗ ਜਾ ਕੇ ਉੱਡ ਗਿਆ ਹੋਈ ਹੈ।
ਨਹੀਂ ਬਾਪੂ, ਨਹੀਂ ਮੈਨੂੰ ਕੋਈ ਨਹੀਂ ਲੱਗਿਆ। ਹਾਂ ਦੱਸ।
ਮਿੰਦੋ ਤੂੰ ਹੀ ਪੁੱਛ ਲੈ ਇਹਨੂੰ।
ਭੂਆ ਲਾਂਬਾ ਦੇ ਕੇ ਗਈ ਅੱਜ, ਘਰੇ ਆਈ ਸੀ ਚਤਰੋ।
ਗਵੰਡਣ?
ਹਾਂ।
ਕੀ ਕਹਿੰਦੀ?
ਕੀ ਕਹਿਣਾ ਸੀ, ਕਹਿੰਦੀ ਮੁੰਡੇ ਤੇ ਗੌਰ ਕਰੋ, ਤੁਹਾਡਾ ਮੁੰਡਾ ਗਲੀਆਂ 'ਚ ਗੇੜੇ ਵਾਲੇ ਦਿੰਦਾ ਮੋਟਰਸਾਈਕਲ ਤੇ।
ਇਹੀ ਗੱਲ ਤਾਂ ਬੇਬੇ ਹੈ ਨਹੀਂ ਕੋਈ। ਤੁਹਾਨੂੰ ਲੱਗਦਾ ਮੇਰੇ ਤੇ ਕੋਈ ਸ਼ੱਕ ਆ ਤੁਹਾਨੂੰ?
ਸ਼ੱਕ ਤਾਂ ਨਹੀਂ, ਅਗਲੀ ਲਾਂਬਾ ਦੇ ਕੇ ਗਈ, ਐਡਾ ਵੱਡਾ ਦੋਨੇ ਜੀ ਆਏ ਸੀ, ਚਤਰੋ ਤੇ ਚਤਰੋ ਦੇ ਘਰ ਵਾਲਾ।
ਬਾਪੂ ਮੇਰੇ ਤੇ ਸ਼ੱਕ ਆ ਕੋਈ ਤੈਨੂੰ?
ਉਹ ਮੇਰੀ ਗੱਲ
ਬੇਬੇ ਤੈਨੂੰ ਸ਼ੱਕ ਆ?
ਮੇਰੀ ਗੱਲ ਤਾਂ ਸਮਝ ਲੈ, ਤੇਰੇ ਤੇ ਨਹੀਂ ਸ਼ੱਕ ਹੈਗਾ ਸਾਨੂੰ।
ਹਾਂ।
ਆ ਜਿਹੜੇ ਲੋਕ ਸਾਨੂੰ ਗੱਲ ਦੱਸ ਕੇ ਗਏ ਨੇ, ਉਹ ਗੱਲ ਦਾ ਸ਼ੱਕ ਹੈ, ਉਹ ਕੱਢਣਾ ਚਾਹੁੰਦੇ ਹਾਂ ਅਸੀਂ।
ਬਾਪੂ ਲੋਕਾਂ ਤੇ ਮੇਰੇ ਗੋਲੀ। ਤੂੰ ਮੇਰਾ ਬਾਪੂ ਆ, ਨਜ਼ਾਰੇ ਲਿਆ ਕਰ, ਨਜ਼ਾਰੇ, ਹੱਸ ਖੇਡ ਕੇ ਰਿਹਾ ਕਰ। ਬੇਬੇ ਤੂੰ ਕੀ ਖਵਾ ਦਿੰਦੀ ਐ? ਪਤਾ ਨੀ ਕੀ ਸਮਝ ਕੇ ਤੇਰਾ ਵਿਆਹ ਕਰਵਾ ਲਿਆ, ਬੱਚੇ ਹੀ ਰਹਿੰਦਾ ਸਾਡੀ ਤੇ।
ਓਏ ਮੇਰੀ ਗੱਲ ਸੁਣ, ਤੈਨੂੰ ਅਸੀਂ ਇਹ ਪੁੱਛਦੇ ਆਂ ਵੀ ਤੂੰ ਕਾਲਜ ਜਾਨਾ, ਕੋਈ ਕੁੜੀ ਕਤਰੀ ਨੂੰ ਕੁਛ ਕਹਿ ਤਾਂ ਨਹੀਂ ਦਿੱਤਾ ਤੈਂ?
ਬਾਪੂ ਤੈਨੂੰ ਲੱਗਦਾ ਮੈਂ ਇਹੋ ਜਿਹਾ ਹੈਗਾ?
ਕੋਈ ਕਹਿੰਦਾ ਹੁੰਦਾ ਵੀ ਮੈਂ ਇਹ ਜਿਹਾ?
ਬਾਪੂ, ਤੈਨੂੰ ਪੁੱਠੀ ਪੱਟੀ ਪੜਾਤੀ, ਮੈਨੂੰ ਨਹੀਂ ਪਤਾ, ਤੈਨੂੰ ਪੁੱਠੀ ਪੱਟੀ ਪੜਾਤੀ ਭੂਆ ਨੇ।
ਮਿੰਦੋ, ਮੇਰੀ ਗੱਲ ਸੁਣ, ਇਹ ਤਾਂ ਨਹੀਂ ਦੱਸਦਾ, ਕੋਈ ਚੰਗੀ ਜੀ ਕੁੜੀ ਵੇਖ, ਆਪਾਂ ਇਹਦਾ ਵਿਆਹ ਹੀ ਕਰ ਦਿੰਦੇ ਹਾਂ।
ਵਿਆਹ ਕਰ ਦਿੰਦੇ ਆ ਭਾਈ, ਸਾਨੂੰ ਲਾਂਭਾ ਨਾ ਦਵਾ ਦੀ ਕੋਈ ਹੋਰ ਸਾਡਾ ਝੱਟੇ ਚ ਖੇ ਪਾ ਦੇ।
ਮੈਂ ਵਿਆਹ ਨਹੀਂ ਕਰਵਾਉਣਾ ਹੈਗਾ, ਮੇਰੀ ਉਮਰ ਹੈ ਹਜੇ ਵਿਆਹ ਕਰਵਾਉਣ ਦੀ?
ਬਹਿ ਜਾ, ਬਹਿ ਜਾ, ਬਹਿ ਜਾ।
ਨਹੀਂ ਬੇਬੇ, ਮੈਨੂੰ ਜਾਣ ਦੇ।
ਨਹੀਂ ਨਹੀਂ, ਬੈਠ ਭਾਈ, ਤੇਰੇ ਮੂਹਰੇ ਬੰਨੇ ਹੱਥ, ਸਾਡੇ ਸਿਰ 'ਚ ਖੇ ਨਾ ਪਾ ਦੀ। ਜੇ ਕੋਈ ਤੇਰੇ ਕੋਈ ਇਹੋ ਜਿਹੀ ਗੱਲ ਆ ਤਾਂ ਸਾਨੂੰ ਦੱਸ ਦੇ, ਤੇਰਾ ਵਿਆਹ ਕਰ ਦਿੰਨੇ ਆ।
ਬੇਬੇ, ਤੈਨੂੰ ਲੱਗਦਾ ਮੈਂ ਇਦਾਂ ਦਾ ਹੈਗਾ?
ਲੱਗਦਾ ਨਹੀਂ, ਕਈ ਵਾਰੀ ਪਤਾ ਹੀ ਨਹੀਂ ਲੱਗਦਾ ਹੁੰਦਾ ਬਾਈ।
ਉਹ ਮੇਰੀ ਪਿਆਰੀ ਬੇਬੇ, ਨਹੀਂ।
ਪਿਆਰੀ ਬੇਬੇ ਨਾ, ਹੋਰ ਹੋਰ ਪਿਆਰੀ ਬੇਬੇ।
ਓਏ ਗੱਲ ਸੁਣ, ਤੂੰ ਗੱਲ ਤੇ ਆ ਵੀ ਗੱਲਬਾਤ ਹੈ ਜਾਂ ਨਾ ਹੈ ਕੋਈ?
ਨਹੀਂ।
ਚੱਲ ਤੂੰ ਮੈਨੂੰ ਐਂ ਕਰ, ਉਹ ਆਪਣੀ ਆ ਰਿਸ਼ਤੇਦਾਰ ਵਾਲੀ ਨਹੀਂ ਸੀ ਕਹਿੰਦੇ, ਉਹ ਕੁੜੀ ਦਿਖਾ ਦਾਂਗੀ, ਇਹਦਾ ਵਿਆਹ ਹੀ ਕਰ ਪਰੇ।
ਨਹੀਂ, ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ ਹਜੇ, ਮੇਰੀ ਉਮਰ ਹੈ, ਉਹ ਤਾਂ 20 ਸਾਲ ਦੀ ਤਾਂ ਉਮਰ ਹੈ ਹਜੇ।
ਵਿਆਹ ਕਿਵੇਂ ਭੱਜਦਾ।
ਉਹ ਮੇਰੀ ਗੱਲ ਸੁਣ, ਚੱਲ ਠੀਕ ਹੈ, ਇਹ ਨਹੀਂ ਸੰਗਦਾ ਦੱਸਦਾ ਆਪਾਂ ਨੂੰ ਹਨਾ, ਚੱਲ ਫਿਰ ਵੀ ਆਪਾਂ ਇਹਦੀ ਗੌਰ ਕਰਾਂਗੇ, ਪਰ ਮੈਨੂੰ ਤਾਂ ਲੱਗਦਾ ਇਹ ਤਾਂ ਜਲਦੀ ਜਲਦੀ ਵਿਆਹ ਕਰ ਦੇਣਾ ਚਾਹੀਦਾ।
ਹਾਂਜੀ। ਹਾਂਜੀ। ਵਿਆਹ ਕਰਨ 'ਚ ਹੀ ਫਾਇਦਾ ਜੀ ਇਹਦਾ, ਕੱਲ ਨੂੰ ਕੀ ਪਤਾ ਹੈ ਇਹਦਾ ਕੋਈ ਹੋਰ ਸਿਆਪਾ ਛੇੜ ਦੇ ਨਵਾਂ, ਦੁਨੀਆ 'ਚ ਮੂੰਹ ਦਿਖਾਉਣ ਜੋਗਰਾ ਵੀ ਨਹੀਂ ਸੱਟਣਾ ਹੈਗਾ। ਬਾਕੀ ਇਹਦੇ ਤੇ ਧਿਆਨ ਰੱਖੋ ਮਾੜਾ ਜਿਹਾ ਤੁਸੀਂ।
ਉਹ ਧਿਆਨ ਤਾਂ ਰੱਖਿਆ, ਤੂੰ ਚਾਹ ਤੇ ਧਿਆਨ ਰੱਖ, ਉੱਥੇ ਨਾ ਕਿਤੇ ਮੱਚ ਜੇ।
ਮੈਂ ਚਾਹ ਲੈ ਕੇ ਆਉਂਦੀ।
ਹਾਂ, ਇਹ ਤਾਂ ਮੈਨੂੰ ਹੀ ਕੁਛ ਕਰਨਾ। ਜਵਾਕ ਕਿਤੇ ਕਹਿੰਦਾ ਹੁੰਦਾ ਆਪਦੇ ਆਪ ਹੀ ਮੈਂ ਵਿਆਹ ਕਰਾਉਣਾ, ਹੁਣ ਵਿਆਹ ਦੇ ਲਾਇਕ ਤਾਂ ਹੈਗੇ ਹੀ ਆ, ਚੱਲ ਤੇਰਾ ਵਿਆਹ ਹੀ ਕਰੂੰਗਾ ਹੁਣ। ਉਹ ਮਿੰਦੋ, ਇੱਥੇ ਆ ਕੀ ਪੀਣਾ ਮੈਂ?
ਮੰਮੀ।
ਆ ਗਿਆ ਮੇਰਾ ਪੁੱਤ।
ਹਾਂ, ਤੁਸੀਂ ਕੀ ਬਣਾ ਰਹੇ ਸੀ?
ਹਾਏ, ਚਾਵਲ।
ਵਾਓ।
ਹਾਏ ਮੇਰਾ ਬੱਚਾ ਅੱਜ ਬੜਾ ਖੁਸ਼ ਹੈ।
ਨਹੀਂ ਨਹੀਂ, ਵੈਸੇ ਤੁਹਾਨੂੰ ਤਾਂ ਉਹੀ ਲੱਗਦਾ ਰਹਿੰਦਾ ਹਮੇਸ਼ਾ ਜੇ ਮੈਂ ਹੱਸ ਪੈਂਦੀ ਹਾਂ ਤਾਂ।
ਨਹੀਂ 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 ਨਹੀਂ,
ਓਹੋ ਮੰਮੀ, ਨਹੀਂ ਹੈ।
ਕੋਈ ਗੱਲ ਨਹੀਂ ਹੈਗੀ ਮੇਰਾ।
ਹਾਏ ਰੱਬਾ, ਕੋਈ ਗੱਲ ਨਹੀਂ ਹੈਗੀ, ਨਾਲੇ ਜੇ ਕੋਈ ਗੱਲ ਵੀ ਹੋਈ ਤਾਂ ਮੈਂ ਤੁਹਾਡੇ ਤੋਂ ਲੁਕੋ ਰੱਖੂੰਗੀ?
ਹੂੰ।
ਤੁਹਾਨੂੰ ਹਮੇਸ਼ਾ ਐਵੇਂ ਕਾਹਤੋਂ ਲੱਗਦਾ ਰਹਿੰਦਾ ਮੈਂ ਖੁਸ਼ ਨਹੀਂ ਹੋ ਸਕਦੀ? ਮੈਂ ਅੱਜ ਤੁਹਾਨੂੰ ਦੇਖ ਕੇ ਖੁਸ਼ ਹਾਂ ਵੀ ਤੁਹਾਡੇ ਚਿਹਰੇ ਤੇ ਬਹੁਤ ਜ਼ਿਆਦਾ ਸਮਾਈਲ ਹੈ, ਤੁਸੀਂ ਖੁਸ਼ ਹੋ।
ਠੀਕ। ਬੇਟਾ, ਮੈਂ ਬਹੁਤ ਖੁਸ਼ ਹਾਂ ਤੈਨੂੰ ਦੇਖ ਕੇ, ਠੀਕ ਹੈ ਨਾ?
ਠੀਕ ਹੈ, ਚਲ ਮੰਮੀ, ਤੁਸੀਂ ਨਾ ਜਲਦੀ ਜਲਦੀ ਚੌਲ ਬਣਾਓ, ਮੈਨੂੰ ਭੁੱਖ ਬਹੁਤ ਲੱਗੀ ਹੈ, ਮੈਂ ਕੁਛ ਨਹੀਂ ਖਾਧਾ ਗਾ ਉੱਥੇ ਕੋਈ।
ਹੂੰ। ਹਾਂ, ਠੀਕ ਹੈ ਪੁੱਤ, ਮੈਂ ਹੁਣੇ ਬਣਾਉਣੀ, ਬਸ 2 ਮਿੰਟਾਂ ਚ ਬਣ ਗਏ ਚਾਵਲ। ਤੁਸੀਂ ਠੀਕ ਹੈ, ਰੈਡੀ ਹੋਵੋ, ਤਿਆਰ ਹੋਵੋ, ਬਸ ਮੈਂ ਬਣਾ ਦੀ ਚਾਵਲ, ਠੀਕ ਹੈ? ਅੱਜ ਬੜੀ ਖੁਸ਼ ਹੈ ਮੇਰੀ ਲਾਡੋ, ਪਤਾ ਨਹੀਂ ਕੀ ਗੱਲ ਹੋ ਗਈ। ਚਲੋ, ਮੈਂ ਫਟਾਫਟ ਚਾਵਲ ਬਣਾ ਕੇ ਨਾ ਪੁੱਛਦੀ ਹਾਂ ਵੀ ਕੀ ਗੱਲ ਹੈ।
ਹੈਲੋ ਪ੍ਰੀਤ, ਕਿੱਥੇ ਆ? ਜਿਹੜੇ ਵੀ ਕੱਪੜੇ ਦੇ ਵਿੱਚ ਜਲਦੀ ਘਰੇ ਆ, ਕਾਹਨੂੰ ਹੋ ਗਿਆ। ਹੋਰ ਯਾਰ, ਆ ਜਾ ਨਾ, ਬਸ ਆ ਕੇ ਦੱਸ ਤੈਨੂੰ ਸਾਰੀ ਗੱਲ, ਆ ਜਾ। ਤੂੰ ਸਮਝਣਾ ਮੇਰੀ ਗੱਲ।
ਉਹ ਗੱਲ ਤਾਂ ਤੇਰੀ ਮੈਂ ਸਮਝ ਗਿਆ, ਤੂੰ ਮਾੜਾ ਮੋਟਾ ਕੁੜੀਆਂ ਕੜੀਆਂ 'ਚ ਗੌਰ ਰੱਖਿਆ ਕਰ, ਕੋਈ ਹੈਗੀ ਆ ਦੱਸ ਦੇ ਘਰੇ। ਤੇਰੇ ਘਰ ਦੇ ਮਾਮਾ ਵਧੀਆ ਨੇਗੇ, ਸਾਡੇ ਤਾਂ ਪੁੱਛਦੇ ਨਹੀਂ, ਉਹ ਤਾਂ ਮੈਨੂੰ ਸਿੱਧਾ ਫੈਂਟਣਗੇ ਜੇ ਮੈਂ ਦੱਸਦਾ ਜਾਂ ਕੁਛ।
ਮੈਂ ਤੈਨੂੰ ਜੇ ਦੱਸਤਾ ਨਾ, ਤੂੰ ਮੈਨੂੰ ਹਟੇਗਾ।
ਤੂੰ ਤੇਰੇ ਬਾਪੂ ਨਾਲ ਮੈਂ ਗੱਲ ਕਰਾਂ, ਹੈਗੀ ਆ?
ਨਹੀਂ।
ਮਾੜਾ ਮੋਟਾ ਦੇਖ ਲਿਆ ਕਰ ਕੁੜੀਆਂ ਕੜੀਆਂ ਬੰਨੀ।
ਤੇਰੇ ਕੰਨੀ ਤਾਂ ਮੈਂ
ਉਹ ਯਾਰ ਮੇਰੇ ਤੋਂ ਤਾਂ ਕੀ ਲੈਣਾ, ਗੱਲ ਤਾਂ ਉਹੀ ਆ ਵੀ ਵਿਆਹ ਤਾਂ ਕੁੜੀ ਨਾਲ ਕਰਾਉਣਾ।
ਪਹਿਲਾਂ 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 ਦੱਸ, ਤੇਰੀ ਦਾਲ ਗਲੀ ਤੇਰਾ?
ਉਹ ਯਾਰ ਕਿੱਥੇ, ਉਹਦਾ ਹੁਣ ਦੋਸਤ ਬਣਾਈ ਫਿਰਦੀ ਆ ਯਾਰ, ਗਾਹਾਂ ਗੱਲ ਹੀ ਨਹੀਂ ਵੱਧਦੀ। ਇਹਦਾ ਕੋਈ ਹੈਗਾ ਕੋਈ ਚਾਲ ਚੂਲ? ਮੈਨੂੰ ਦੱਸ ਕੋਈ ਮੜੀ ਗੇਮ ਕਰ ਕੋਈ।
ਇੱਕ ਗੱਲ ਕਰ।
ਹਾਂ।
ਕੁਛ ਕਹਿੰਦਾ ਤਾਂ ਨਹੀਂ ਮੈਨੂੰ?
ਦੱਸ ਕੀ ਕੀ? ਉਹ ਚੱਲ ਓਏ ਮਾਮਾ, ਤੇਰੇ ਹੋਈ ਲੱਛਣ ਮੈਂ ਤੈਨੂੰ ਦੱਸੀ ਆ ਨਾ, ਤੇਰੇ ਬਾਪੂ ਨੂੰ ਵਧੀਆ ਕਹਿੰਦਾ, ਉਹ ਵੀ ਤੇਰੇ ਆਹੀ ਲੱਛਣਾਂ ਕਰਕੇ ਕਹਿੰਦਾ ਹੋਊਗਾ।
ਮੇਰੀ ਬਾਪੂ ਨੇ ਕਾਹਨੂੰ ਯਾਰ, ਆ ਜਿਹੜੀ ਹੈ ਨਾ ਮੇਰੀ ਗਵਾਂਢਣ, ਇਹਨੇ ਦੁਖੀ ਕਰ ਲਿਆ ਮੈਨੂੰ।
ਹਾਂ। ਉਹਨੇ ਤੇਰੇ ਲੱਛਣ ਦੇਖ ਲਏ, ਉਹਨੂੰ ਲੱਗ ਗਿਆ ਪਤਾ ਕਿੱਥੋਂ ਤੱਕ ਮਾਰ ਕਰਦਾ। ਮੈਂ ਕਹਿੰਦਾ ਵਧੀਆ ਰਹੇਗਾ ਤੂੰ ਕਰਾ ਕੇ ਵਿਆਹ, ਤੇਰਾ ਮਾੜਾ ਮੋਟਾ ਜੇ ਜਨਾਨੀਆਂ 'ਚ ਇੰਟਰਸਟ ਹੋਵੇ।
ਬਾਪੂ ਉਹ ਤਾਂ ਬਾਪੂ ਹੈਗਾ ਹੀ ਸੀ।
ਹਾਂ।
ਹੁਣ ਬਾਪੂ ਦੇ ਨਾਲ ਤਾਂ ਤੂੰ ਵੀ ਹੋ ਗਿਆ ਯਾਰ, ਤੂੰ ਤਾਂ ਮੇਰੀ ਸਮਝ ਗੱਲ ਤੂੰ।
ਓਏ ਤੂੰ ਬੰਦਿਆਂ ਵਾਂਗੂ, ਮੈਂ ਤੈਨੂੰ ਗੱਲ ਇੱਕ ਤਾਂ ਮੇਰੀ ਉੱਧਰ ਗੱਲ ਨਹੀਂ ਬਣਦੀ, ਮੈਂ ਉਹਦੇ ਖਿਜਿਆ ਰਹਿਣਾ, ਤੂੰ ਲੱਗ ਜਾਂਦਾ। ਕਰਾਉਣਾ ਕਰਾ ਲਾ, ਵਧੀਆ ਰਹੇਗਾ, ਮੁੜ ਕੇ ਕਿਸੇ ਨੇ ਕੁੜੀ ਨਹੀਂ ਦੇਣੀ, ਇੱਥੇ ਹੀ ਫਿਰਦਾ ਰਹੇਗਾ।
ਉਹ ਤੂੰ ਆ ਉਹ ਮੈਂ ਚੱਲ ਠੀਕ ਆ।
ਸਾਨੂੰ ਕੋਈ ਸਾਨੂੰ ਪੁੱਛਦੇ ਨਹੀਂ ਘਰ ਦੇ ਨੂੰ ਪੁੱਛਦੇ ਨੇ।
ਉਹ ਠੀਕ ਆ, ਉਹ ਗਦਾਰ ਨਿਕਲ ਗਿਆ ਗਦਾਰ।